कोई भी आपसी रंजिश नहीं थी, किसी से कोई लड़ाई झगड़ा आज तक किसी को, आज तक साथ वाले घर वाले को कभी नहीं बोला विकास। 16 साल के लड़के, 17 साल के लड़के की क्या दुश्मनी होगी किसी से? 16 और 17 साल के लड़के को तो अपने घर का नहीं पता होता पूरा, परिवार में कैसे मिलना जुलना, रिश्तेदारों में कैसे जाना है। ਪਰ ਮੈਂ ਰਾਜਨੀਤੀ ਤੌਰ 'ਤੇ ਨਹੀਂ ਅੱਜ ਬੋਲੂੰਗਾ। ਜਿੰਨੇ ਵੀ ਮੇਰੇ ਦੋਸਤ ਇੱਥੇ ਤੁਸੀਂ ਮੀਡੀਆ ਦੇ ਮਾਧਿਅਮ ਨਾਲ ਆਏ ਹੋ, ਮੈਂ ਕਤਲ ਦੀ ਸੱਚਾਈ ਪੁੱਛਣਾ ਚਾਹੁੰਦਾ, ਕਤਲ ਦੀ ਵਜ੍ਹਾ ਕੀ ਹੈ? ਅਗਰ ਰਾਜਨੀਤੀ ਮੈਂ ਕਰਨੀ ਹੁੰਦੀ ਤੇ ਮੈਂ ਸੰਸਕਾਰ ਨਾ ਕਰਦਾ, ਸਾਰੇ ਲੋਕ ਲੈ ਕੇ ਮੈਂ ਸੜਕਾਂ ਤੇ ਚੱਲਦਾ। ਨਹੀਂ, ਮੈਂ ਪੁਲਿਸ ਨੂੰ ਇਹ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਇਹ ਮੇਰਾ ਪਰਿਵਾਰ ਹੈ, ਬਸਤੀ ਦਾਨਿਸ਼ਮੰਦਾ, ਇਹ ਮੇਰਾ ਹਲਕਾ, ਮੇਰਾ ਪਰਿਵਾਰ ਹੈ। ਪਰ ਮੈਨੂੰ ਦੁੱਖ ਇੱਕੋ ਗੱਲ ਦਾ ਕਿ ਜਦ ਅਸੀਂ ਕਿਸੇ ਨੂੰ ਪਾਰਟੀ ਜੁਆਇਨ ਕਰਾਉਂਦੇ, ਕਿਸੇ ਲੋਕਾਂ ਨੂੰ ਪਾਰਟੀ 'ਚ ਲੈ ਕੇ ਆਉਂਦੇ ਆ, ਉਦੋਂ ਉਹਦੇ ਵੈਰੀਫਾਈ ਨਹੀਂ ਕੀਤਾ ਜਾਂਦਾ ਕਿ ਜਿਹੜਾ ਅਨਪੜ੍ਹ ਬੱਚਾ ਨਾ ਪੜ੍ਹਿਆ, ਉਹਨਾਂ ਨੂੰ ਕਾਲਜਾਂ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਮੁਖੀਆ ਸਰੋਪੇ ਪਾਉਂਦੇ ਆ। 21 ਅਗਸਤ 2025 ਨੂੰ, 21 ਅਗਸਤ ਨੂੰ ਦੁਪਹਿਰ ਨੂੰ ਕਾਲਜ ਜਦੋਂ ਸਰੋਪੇ ਪੈਣ ਤੋਂ ਬਾਅਦ ਕਾਲਜ ਦੇ ਵਿੱਚ ਵੀ ਉਹ ਕਿਰਪਾਨਾਂ ਚਲਾਉਂਦਾ ਹੈ, ਗੁੰਡਾਗਰਦੀ ਕਰਦਾ ਹੈ। ਔਰ ਤੋਂ ਬਾਅਦ ਉਹਦਾ ਇੰਨਾ ਹੌਸਲਾ ਬਣ ਜਾਂਦਾ ਕਿ ਮੈਨੂੰ ਅੱਜ ਆਮ ਆਦਮੀ ਦਾ ਪੱਟਾ ਮੇਰੇ ਗਲ 'ਚ ਪੈ ਗਿਆ। ਜਲੰਧਰ ਪੁਲਿਸ ਬਸਤੀ ਬਾਬਾ ਖੇਲ ਦੀ ਪੁਲਿਸ ਦੇ ਉੱਤੇ ਉਹ ਹਮਲਾ ਕਰਦਾ 2-4 ਦਿਨਾਂ ਬਾਅਦ ਤੇ ਜੇਲ੍ਹ ਤੋਂ ਛੁੱਟ ਕੇ ਅੱਜ ਉਹਨੇ ਕਤਲ ਕਰਤਾ ਆਗੇ ਬਾਹਰ।
अच्छा, पुलिस द्वारा मामला तो दर्ज किया गया है, लग रहा है कि इंसाफ मिल पाएगा?
शीतल जी,
और ये किस पार्टी से बिलोंग करता है, ये भी बता दें।
ये आम आदमी पार्टी का कोई वाइस प्रेसिडेंट है, मैंने जो बता रहा हूँ आपको। इसको 21 अगस्त को ਇਸ ਖੇਤਰ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਪਰਿਵਾਰ ਦੇ ਜਿਹੜੇ ਸਦੱਸਿਆ ਹੈ ਔਰ ਇਸ ਇਲਾਕੇ ਦੇ ਜਿਹੜੇ ਕੌਂਸਲਰ ਹੈ, ਉਹਨਾਂ ਨੇ ਸਰੋਪੇ ਪਾਏ ਸੀ, ਜਿਹਦੀ ਫੋਟੋਆਂ ਮੈਂ ਦੇ ਚੁੱਕਾ, ਸਾਰੇ ਐਵੀਡੈਂਸ ਮੇਰੇ ਕੋਲ ਹੈ। ਸਿਰਫ ਮੈਂ ਪੁਲਿਸ ਦੇ ਵੱਲ ਦੇਖ ਰਿਹਾ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਜੇ ਪੁਲਿਸ ਇਨਸਾਫ ਦਿੰਦੀ ਹੈ ਮੈਨੂੰ ਤੇ ਮੈਂ ਆਪਣੇ ਹਲਕੇ ਨੂੰ ਇਨਸਾਫ ਦੇ ਸਕਦਾ। ਤੇ ਅੱਜ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਜੇ ਮੈਂ ਆਪਣੇ ਪਰਿਵਾਰ ਦਾ ਬੱਚਾ ਨਹੀਂ ਬਚਾ ਸਕਿਆ ਤੇ ਮੈਂ ਜਲੰਧਰ ਵੈਸਟ ਦੇ ਲੋਕਾਂ ਦੀ ਰੱਖਿਆ ਕੀ ਕਰਾਂਗਾ?
कुछ पता लगा घटना की वजह क्या थी?
ਜੀ,
ਸਰਕਾਰੀ ਕਿਸੇ ਅਧਿਕਾਰੀ ਦਾ ਮੰਤਰੀ ਤੱਕ ਗੱਲਬਾਤ ਹੋਈ ਹੋਵੇ ਕਿ ਇੰਨੀ ਮੰਦਭਾਗੀ ਘਟਨਾ ਹੋਈ?
ਹਜੇ ਤੱਕ ਤੇ ਸਰਕਾਰੀ ਕਿਸੇ ਨੇ ਕੀ ਆਣਾ, ਤੁਸੀਂ ਦੇਖ ਹੀ ਰਹੇ ਹੋ ਸਰਕਾਰ ਦਾ, ਜੇ ਸਰਕਾਰ ਦਾ ਕੋਈ ਦੁੱਖ ਹੁੰਦਾ, ਸਰਕਾਰ ਵਾਲੇ ਇਸ ਪਰਿਵਾਰ ਨਾਲ ਰਾਜਨੀਤੀ ਤੌਰ ਤੇ ਮੇਰੀ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਸਮਾਜਿਕ ਤੌਰ ਤੇ ਅਸੀਂ ਲੋਕ ਇਕੱਠੇ ਆ। ਸਮਾਜਿਕ ਤੌਰ ਤੇ ਅਗਰ ਅੱਜ ਚਾਹੀਦਾ ਸੀ ਜੇ ਸਰਕਾਰ ਨੂੰ, ਅੱਜ ਬੜੇ Punjab ਦੇ ਹਰ ਇੱਕ ਕੋਨੇ ਤੋਂ ਫੋਨ ਆ ਰਹੇ ਆ ਜਿਨ੍ਹਾਂ ਲੋਕਾਂ ਨਾਲ ਮੇਰਾ ਪਿਆਰ ਹੈ ਤੁਹਾਡੇ ਮਾਧਿਅਮ ਦੇ ਨਾਲ, ਪਰ ਮੈਨੂੰ ਇੱਕੋ ਹੀ ਚੀਜ਼ ਦਾ ਇਨਸਾਫ ਚਾਹੀਦਾ। ਮੈਂ ਨਹੀਂ ਅਜੇ ਬੋਲਣਾ।
सर, कुछ वजह आई सामने?
ਵਿਕਾਸ ਨੂੰ ਜਿਹਨੇ ਪਾਣੀ ਪਿਲਾਇਆ ਸੀ, ਜਿਹੜੇ ਘਰ ਵਾਲਿਆਂ ਨੂੰ, ਉਹ ਦੱਸ ਰਹੇ ਨੇ, ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ, ਧਮਕੀ ਦੇ ਕੇ ਗਿਆ ਕਿ
ਬਾਅਦ ਚੋਂ ਨਹੀਂ ਆਇਆ, ਬਾਅਦ ਦੇ ਵਿੱਚ ਕੱਲ ਦੀ ਗੱਲ ਹੈ।
ਹੂੰ।
ਮੈਂ ਹੁਣੇ ਸ਼ਮਸ਼ਾਨ ਘਾਟ ਜਦੋਂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ, ਉਹ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕੱਢ ਕੇ ਜਾ ਰਿਹਾ, ਕਹਿ ਰਿਹਾ ਕਿ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀਆਂ।
ਉਹਨਾਂ ਕਿਹਾ ਕਿ ਬੀਤੀ ਰਾਤ ਵੀ
ਜਸਟ 20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ, 20 ਮਿੰਟ ਪੁਰਾਣੀ, ਤੇ ਪੁਲਿਸ ਕਹਿ ਰਹੀ ਦੋਸ਼ੀ ਲੱਭ ਨਹੀਂ ਰਹੇ।
ਤੇ 20 ਮਿੰਟ ਪਹਿਲੇ ਜਿਸ ਘਟਨਾ ਤੇ ਉਹਨੇ ਕਤਲ ਕੀਤਾ ਕੱਲ, ਉਸ ਘਟਨਾ ਤੇ ਖੜੇ ਹੋ ਕੇ ਉਸ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ।